ਮੇਰਾ ਬੂਟਾ ਸਿੰਘ ਹੈ, ਮੁਰਾਦਪੁਰ ਵਾਣਾ।
ਕੀ ਗੱਲ ਹੋਈ ਅੱਜ?
ਹਾਂਜੀ।
ਅੱਜ ਕੀ ਗੱਲ ਹੋਈ?
ਅੱਜ ਚੋਰੀ ਕਰ ਲਏ ਪੈਸੇ ਮੇਰੇ ਕੋਲ।
ਉਹ ਕਿਸ ਤਰ੍ਹਾਂ ਜੀ?
ਉਹ ਮੇਰੇ ਕੋਲ ਲੈ ਲਏ ਉਹਨਾਂ ਨੇ ਪੈਸੇ ਤੇ ਆਪਣਾ ਮੈਨੂੰ 3 ਲੱਖ ਰੁਪਇਆ ਦੇ ਗਏ। ਕਹਿੰਦੇ ਅਸੀਂ ਪੈਸੇ ਜਮ੍ਹਾਂ ਕਰਾ ਕੇ ਆਉਂਦੇ ਹਾਂ ਤੇ ਇਹ ਪੈਸੇ ਤੁਹਾਨੂੰ ਦੇ ਦਿੰਦੇ ਹਾਂ ਅਸੀਂ। ਮੇਰੇ ਕੋਲ ਪੈਸੇ ਲੈ ਕੇ ਨੱਠ।
ਤੇ ਤੁਹਾਡੇ ਕੋਲ ਕਿੱਦਾਂ ਪੈਸੇ ਲਏ ਇਹਨਾਂ ਨੇ?
ਉਹ ਕਹਿੰਦੇ ਅਸੀਂ ਆਹ 3 ਲੱਖ ਰੁਪਇਆ ਲਓ ਤੇ ਅਸੀਂ ਜੋ ਹੈ ਫਿਰ ਲੈ ਕੇ ਆਉਂਦੇ ਹਾਂ ਤੇ ਅਸੀਂ ਪੈਸੇ ਜਮ੍ਹਾਂ ਕਰਾ ਕੇ ਫਿਰ ਆ ਕੇ ਤੁਹਾਨੂੰ ਪੈਸੇ ਦੇ ਦਿੰਦੇ ਹਾਂ। ਤੇ ਉਹ ਮੇਰੇ ਕੋਲ ਆਹ 3 ਲੱਖ ਰੁਪਇਆ ਦੇ ਗਏ ਤੇ ਉਹ ਆਪ ਨੱਠ ਗਏ ਉਹ।
ਇਹ ਫਿਰ 3 ਲੱਖ ਨਿਕਲੇ ਵਿੱਚੋਂ?
ਇਹ ਕਾਗਜ਼ ਹੈ ਸਾਰੇ।
ਇਹ ਕੀ ਨਿਕਲਿਆ ਵਿੱਚੋਂ ਫਿਰ?
ਇਹ ਕਾਗਜ਼ ਹੈ।
ਅੱਛਾ, ਕਾਗਜ਼।
ਨੋਟੋਂ ਦੀ ਤਰ੍ਹਾਂ ਬਣਾਏ ਹੈ।
ਠੀਕ ਹੈ, ਤੇ ਪੈਸੇ ਤੁਹਾਡੇ ਕੋਲ ਅੰਦਰੋਂ ਲਏ ਜਾਂ ਬਾਹਰੋਂ ਲਏ?
ਮੇਰੇ ਕੋਲ ਪੈਸੇ ਅੰਦਰੋਂ ਲਏ ਆ, ਇੱਥੇ ਆ ਗਿਆ 3 ਲੱਖ ਮੈਨੂੰ ਫੜਾ ਗਏ।
ਇਹ ਕੀ ਕਹਿੰਦੇ ਵੀ 3 ਲੱਖ? ਇਹ ਕਹਿੰਦੇ ਕੀ ਕਰੋ?
ਇਹ ਕਹਿੰਦੇ 3 ਲੱਖ ਰੱਖੋ ਤੇ ਅਸੀਂ ਆਹ 52,000 ਰੁਪਇਆ ਜਮ੍ਹਾਂ ਕਰਾ ਜਾਂਦੇ ਹਾਂ, ਫਿਰ ਆ ਕੇ ਆਹ ਲੈ ਜਾਂਦੇ ਹਾਂ ਅਸੀਂ ਤੁਹਾਡੇ ਕੋਲ।
ਮੁੜ ਕੇ ਆਏ ਫਿਰ?
ਤੇ ਮੁੜ ਕੇ ਆਏ ਨਹੀਂ। ਉਹ ਦੂਜਾ ਜਿਹੜਾ ਇੱਕ ਮੋਟਾ ਮੇਰੇ ਨਾਲ ਬੰਦਾ ਬੈਠਾ ਸੀ, ਉਹ ਕਹਿੰਦਾ ਮੈਂ ਇਹਨੂੰ ਬੱਸ 'ਤੇ ਚੜ੍ਹਾਇਆ ਨਾ, ਫਿਰ ਮੈਂ ਤੁਹਾਨੂੰ ਆ ਕੇ ਲੈ ਲੈਣਾ ਤੇਰੇ ਕੋਲ ਪੈਸੇ। ਲੈ ਕੇ ਚਲੇ ਗਏ।
ਹਾਂਜੀ, ਇਹਦੀ ਇਤਲਾਹ ਕਿਤੇ ਦਿੱਤੀ ਪੁਲਿਸ ਪ੍ਰਸ਼ਾਸਨ ਨੂੰ?
ਨਹੀਂ, ਮੈਂ ਉਹ ਪੁਲਿਸ ਵਿੱਚ ਗਿਆ ਸੀ।
ਹਾਂ।
ਉੱਥੋਂ ਹੁਣ ਮੈਂ, ਉਹ ਕਹਿੰਦੇ ਆਹ ਬੰਦਾ ਨਾਲ ਲੈ ਜਾਓ, ਉੱਥੇ ਫੋਟੋ ਜਿਹੜੀ ਹੈ ਉਹ ਕੈਮਰੇ ਚੈੱਕ ਕਰਕੇ ਆਓ। ਹੁਣ ਮੈਂ ਫਿਰ ਉਹਨਾਂ ਦੇ ਨਾਲ ਚੱਲਿਆ, ਪੁਲਿਸ ਵਾਲਾ ਆਦਮੀ ਮੇਰੇ ਨਾਲ ਆਇਆ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੈਂ ਹੁਣ ਕੀ ਕਹਿਣਾ, ਮੈਂ ਤੇ ਮੈਨੂੰ ਪੈਸੇ ਮਿਲ ਜਾਣ ਵੀ ਠੀਕ ਹੈ, ਨਹੀਂ ਤੇ ਮੈਨੂੰ ਗੋਲੀ ਮਾਰ ਕੇ ਮਾਰ ਦੇਣ, ਮੈਂ ਘਰ ਨਹੀਂ ਜਾਣਾ। ਜਾਂ ਇਹ ਬੈਂਕ ਵਾਲੇ ਮਾਰ ਦੇਣ ਜਾਂ ਪੁਲਿਸ ਵਾਲੇ ਮਾਰ ਦੇਣ।